ਲਓ ਜੀ, ਆਪਣਾ ਮਸਾਲਾ ਹੋ ਗਿਆ ਬਣ ਕੇ ਤਿਆਰ। ਤੇ ਆਹ ਵੇਖੋ, ਮਸਾਲਾ ਗਿਆ ਭੁੱਜ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਖੁੰਬਾਂ ਦੇ ਮਟਰ, ਇੱਧਰ ਪਾਵਾਂਗੇ ਆਪਾਂ ਆਲੂ। ਦੇਖੋ ਸਬਜ਼ੀ ਦਾ ਰੰਗ। ਹੁਣ ਆਪਾਂ ਇਹ ਚ ਪਾਈਏ ਪਾਣੀ। ਹੁਣ ਆਪਾਂ ਪਾਤਾ ਪਾਣੀ। ਆ ਲਓ ਜੀ, ਹੁਣ ਆਪਾਂ ਸਬਜ਼ੀ ਬਣਦੀ ਆ ਤੇ ਮਿਲਦੇ ਆ। ਖੁੰਬਾਂ, ਮਟਰ, ਆਲੂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰੋ।